ਇਹੋ ਜਿਹੇ ਰਿਸ਼ਤੇਦਾਰਾਂ ਨੂੰ ਵੇਖ ਕੇ ਬੜਾ ਡਰ ਲੱਗਦਾ, ਜਿਹੜੇ ਆਉਂਦੇ ਨੇ ਤੇ ਖੌਰੂ ਪਾ ਕੇ ਜਾਂਦੇ ਨੇ ਤੇ ਜਲਦੀ ਮੁੜਦੇ ਵੀ ਨਹੀਂ। ਉਹ ਮੁੜ ਜਾਓ ਭਰਾਵੋ, ਅਸੀਂ ਤਾਂ ਸਿਰਫ ਛੁੱਟੀਆਂ ਵਿੱਚ ਜਾਂਦੇ ਹੁੰਦੇ ਹਾਂ। ਤੁਹਾਨੂੰ ਤੁਹਾਨੂੰ ਤਾਂ ਦੇਖਣ ਜਾਂਦੇ ਹੀ ਨਹੀਂ, ਅਸੀਂ ਤਾਂ ਪਹਾੜਾਂ ਨੂੰ ਦੇਖਣ ਜਾਂਦੇ ਹੁੰਦੇ ਹਾਂ। ਇਹਨਾਂ ਨੂੰ ਐਂ ਲੱਗਦਾ ਵੀ ਇਹ ਸਾਡੇ ਆਉਂਦੇ ਆ, ਅਸੀਂ ਇਹਨਾਂ ਦੇ ਜਾ ਕੇ ਆ ਕੇ। ਸਾਨੂੰ ਜੂਨ ਦੇ ਵਿੱਚ, ਮਈ ਦੇ ਵਿੱਚ ਲੋੜ ਹੁੰਦੀ ਹੈ ਤੁਹਾਡੀ, ਅਸੀਂ ਉਦੋਂ ਉੱਧਰ ਚਲੇ ਜਾਂਦੇ ਹਾਂ ਤੁਹਾਨੂੰ ਪਹਾੜਾਂ ਦੇ ਵਿੱਚ ਦੇਖਣ ਵਾਸਤੇ ਵੀ ਉਹ ਬੈਠਾ ਬੱਦਲ। ਤੁਸੀਂ ਤਾਂ ਊਂ ਦਿਸ ਜਾਂਦੇ ਹੋ ਸਾਨੂੰ ਬੈਠੇ। ਅਸੀਂ ਕੋਈ ਤੁਹਾਨੂੰ ਤੁਹਾਡੇ ਵਾਸਤੇ ਸਪੈਸ਼ਲ ਨਹੀਂ ਜਾਂਦੇ, ਅਸੀਂ ਤਾਂ ਪਹਾੜਾਂ ਵਾਸਤੇ ਜਾਂਦੇ ਹਾਂ ਸਪੈਸ਼ਲ। ਤੇ ਹੁਣ ਤੁਸੀਂ ਸਾਡੇ ਉਦੋਂ ਆਉਣੇ ਹੋ ਜਦੋਂ ਤੁਹਾਨੂੰ ਸੱਦਿਆ ਨਹੀਂ ਹੁੰਦਾ ਗਾ, ਤੇ ਜਦੋਂ ਅਸੀਂ ਜੱਗ ਕਰਦੇ ਹਾਂ, ਕੜਾਹੇ ਚੌਲਾਂ ਦੇ ਕਰਦੇ ਹਾਂ, ਤੁਹਾਨੂੰ ਸੱਦਦੇ ਹਾਂ, ਉਦੋਂ ਤੁਸੀਂ ਆਉਂਦੇ ਨਹੀਂ, ਉਦੋਂ ਨਹੀਂ ਆਉਂਦੇਗੇ। ਤੇ ਤੁਸੀਂ ਆਪਦੇ ਮਤਲਬ ਨਾਲ ਆਉਣੇ ਆ, ਹੁਣ ਦੇਖਣ ਆਉਣੇ ਆ ਸਾਨੂੰ। ਉਹ ਅਸੀਂ ਤਾਂ ਇੰਨੇ ਦਿਨ ਤੁਹਾਡੇ ਰਹਿ ਕੇ ਨਹੀਂ ਆਉਂਦੇ, ਅਸੀਂ ਤਾਂ ਮੁੜੇ ਆਉਣੇ ਆ ਗੇੜਾ ਲਾ ਕੇ, ਕੋਈ ਤੁਹਾਡਾ ਖਰਾਬ ਨਹੀਂ ਕਰਕੇ ਆਉਂਦੇਗੇ। ਤੇ ਤੁਸੀਂ ਤਾਂ ਇੱਥੇ ਆ ਕੇ ਮੁੜਦੇ ਹੀ ਨਹੀਂ। ਤੁਸੀਂ ਤਾਂ ਇੰਨਾ ਟਾਈਮ ਨਹੀਂ ਕੋਈ ਰਿਸ਼ਤੇਦਾਰ ਦੇ ਕੋਲ ਰਹਿੰਦਾ ਹੁੰਦਾ ਗਾ ਜਿੰਨੇ ਟਾਈਮ ਤੁਸੀਂ ਰਹਿੰਦੇ ਹੋ। ਉਹ ਹੱਥ ਬੰਨੇ ਹੋਏ ਆ ਸਭ ਨੇ ਵੀ ਤੁਸੀਂ ਭਾਈ ਮੁੜ ਜਾਓ, ਜਦੋਂ ਸੱਦਦੇ ਆ ਉਦੋਂ ਆ ਜਾਇਆ ਕਰੋ, ਉਦੋਂ ਤੁਸੀਂ ਆਉਂਦੇ ਹੀ ਨਹੀਂ। ਅਸੀਂ ਥੱਲੇ ਮੋਟਰਾਂ ਲਾ ਲਾ ਕੇ ਪਾਣੀ ਕੱਢਦੇ ਆਂਗੇ। ਹੱਦ ਹੋਈ ਪਈ ਆ। ਇਹ ਤਾਂ ਉਹ ਗੱਲ ਹੋ ਗਈ ਵੀ ਸੱਦੀ ਨਾ ਬੁਲਾਈ ਕਿ ਮੈਂ ਲਾੜੀ ਦੀ ਤਾਈ। ਤੁਹਾਨੂੰ ਫੋਨ ਕੀਤਾ ਸੀ, ਤੁਹਾਨੂੰ ਅਸੀਂ ਆਖਿਆ ਸੀ। ਇਹ ਮੈਨੂੰ ਲੱਗਦਾ ਇਹ ਤਾਂ ਆਉਂਦੇ ਨੇ ਵੀ ਇਹ ਸਾਡੇ ਕਿਉਂ ਆਉਂਦੇ ਆ ਪਹਾੜਾਂ 'ਚ, ਵੀ ਸਾਨੂੰ ਅਸੀਂ ਦੇਖਣ ਵਾਸਤੇ ਉੱਥੇ ਆਉਂਦੇ, ਅਸੀਂ ਆਪ ਹੀ ਆ ਜਾਂਦੇ ਆ, ਇਹ ਚੱਲ ਕੇ ਆਪ ਆਏ। ਉਹ ਭਾਈ ਨਾ ਇੰਨੀ ਖੇਚਲ ਕਰਿਆ ਕਰੋ ਆਉਣ ਦੀ, ਅਸੀਂ ਆਪੇ ਆ ਜਾਇਆ ਕਰਾਂਗੇ ਤੁਹਾਡੇ ਕੋਲੇ ਜਦੋਂ ਆਉਣਾ ਹੋਵੇ ਅਸੀਂ ਦੇਖਣ ਪਹਾੜਾਂ 'ਚ। ਬਾਕੀ ਅਸੀਂ ਤੁਹਾਨੂੰ ਸੱਦ ਲਿਆ ਕਰਾਂਗੇ, ਉਸ ਟਾਈਮ ਆਇਆ ਕਰੋ। ਹੁਣ ਤਾਂ ਬਾਈ ਤੁਹਾਨੂੰ ਸੱਦਿਆ ਹੀ ਨਹੀਂ ਅਸੀਂ, ਹੁਣ ਤਾਂ ਆਪਦੇ ਘਰੇ ਰਹਿ ਲਓ, ਤੁਹਾਨੂੰ ਉੱਥੇ ਹੀ ਸੋਹਣਾ ਲੱਗਦਾ ਤੁਹਾਡਾ ਘਰ, ਪਹਾੜਾਂ 'ਚ ਹੀ ਬੈਠੇ ਬੈਠੋ ਜਾ ਕੇ। ਇੱਥੇ ਕੀ ਕਰਨਾ ਤੁਸੀਂ ਆ ਕੇ? ਲੋੜ ਵੇਲੇ ਆਇਆ ਕਰੋ। ਤੁਹਾਨੂੰ ਤਿੱਥ ਤਿਉਹਾਰ ਤੇ ਸੱਦਦੇ ਹਾਂ ਅਸੀਂ, ਆਇਆ ਕਰੋ ਉਦੋਂ। ਝੋਨਾ ਲਾਉਣ ਤੋਂ ਪਹਿਲਾਂ ਸੱਦਦੇ ਹਾਂ ਅਸੀਂ, ਉਦੋਂ ਆ ਜਾਇਆ ਕਰੋ। ਅਸੀਂ ਤਾਂ ਗਾਜਿਆਂ ਵਾਜਿਆਂ ਦੇ ਨਾਲ ਸੱਦਦੇ ਹਾਂ, ਉਦੋਂ ਆਇਆ ਕਰੋ। ਤੁਹਾਨੂੰ ਗਾਜਿਆਂ ਵਾਜਿਆਂ ਨਾਲ ਭੇਜ ਰਹੇ ਹਾਂ, ਓਏ ਜਾਵੜੋ ਜਾਵੜੋ। ਇੰਨਾ ਢੀਠ ਰਿਸ਼ਤੇਦਾਰ ਬੜਾ ਔਖਾ ਹੁੰਦਾ ਬਈ, ਕੰਨਾਂ ਨੂੰ ਹੱਥ ਲਵਾ ਕੇ ਜਾਂਦਾ ਹੈ ਰਿਸ਼ਤੇਦਾਰ ਇਹ।